ਵਾਹਿਗੁਰੂ ਜੀ ਕਾ ਖਾਲਸਾ ਔਰ ਵਾਹਿਗੁਰੂ ਜੀ ਕੀ ਜਿਉਂਦੇ ਵਸਦੇ ਰਹੋ। ਦੋ ਮਿੰਟ ਮਿਲੇ ਆ, ਪੌਣੇ ਦੋ ਮਿੰਟਾਂ ਦੇ ਵਿੱਚ ਗੱਲ ਖਤਮ ਕਰ ਦੇਣੀ ਹੈ। ਇਹ ਕਿਸੇ ਨੂੰ ਪਤਾ ਵੀ ਭਗਤ ਸਿੰਘ ਨੂੰ ਫਾਂਸੀ ਕਿਉਂ ਲੱਗੀ ਸੀ? ਉਹ ਕਿਹਨੂੰ ਕਿਹਨੂੰ ਪਤਾ? ਹੱਥ ਖੜਾ ਕਰ ਦਿਓ ਇੱਕ ਵਾਰੀ। ਸਾਡੇ 'ਚ ਵਖਰੇਵੇਂ ਸੀ, ਉਹ ਸਾਡੇ 'ਚ ਫੁੱਟਾਂ ਸੀ, ਉਹ ਸਾਡੀ ਆਪਸ ਵਿੱਚ ਨਹੀਂ ਬਣਦੀ ਸੀ। ਨਹੀਂ ਗੋਰਿਆਂ ਦੀ ਕੀ ਮਜਾਲ ਸੀ ਵੀ ਉਹ ਭਗਤ ਸਿੰਘ ਨੂੰ ਫਾਂਸੀ ਦੇਣੀ ਗੱਲ ਦੂਰ, ਉਹ ਭਗਤ ਸਿੰਘ ਦੇ ਗਲਮੇ ਨੂੰ ਹੱਥ ਵੀ ਲਾ ਜਾਂਦੇ। ਕੁਝ ਸਾਡੇ ਗੱਦਾਰ ਨਿਕਲੇ ਤੇ ਭਗਤ ਸਿੰਘ ਨੂੰ ਤਾਂ ਫਾਂਸੀ ਲੱਗੀ ਸੀ। ਉਹ ਲੱਖੇ ਦੀ ਇੱਜ਼ਤ ਤੁਹਾਡੇ ਹੱਥਾਂ ਦੇ ਵਿੱਚ ਹੈ। ਲੱਖਾ ਆਪਣੇ ਘਰ ਲਈ ਨਹੀਂ ਤੁਰਿਆ, ਉਹ ਸਾਡੇ ਬੱਚਿਆਂ ਲਈ ਤੁਰਿਆ। ਦੀਪ ਸਿੱਧੂ ਆਪਦੇ ਘਰ ਲਈ ਨਹੀਂ ਤੁਰਿਆ, ਉਹ ਸਾਡੇ ਬੱਚਿਆਂ ਲਈ ਤੁਰਿਆ। ਇਹ ਗੱਲ ਯਾਦ ਰੱਖਿਓ, ਜੇ ਅੱਜ ਲੱਖਾ ਸਿਧਾਣਾ ਗ੍ਰਿਫਤਾਰ ਹੁੰਦਾ, ਦੀਪ ਸਿੱਧੂ ਦੇ ਨਾਲ ਕੋਈ ਨੀਕੀ ਹੁੰਦੀ ਆ, ਤੇ ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮਾਂ ਆਪਣੇ ਪੁੱਤ ਦਾ ਨਾਂ ਲੱਖਾ ਰੱਖੂਗੀ। ਮਾਵਾਂ ਸੌ ਵਾਰੀ ਸੋਚਣਗੀਆਂ ਵੀ ਮੈਂ ਲੱਖਾ ਕਿਉਂ ਰੱਖਿਆ। ਇਹ ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਵੇਂ ਪਹਿਲਾਂ ਜਥੇਦਾਰ ਸਾਹਿਬ ਨੇ ਆਖਿਆ ਵੀ ਆਪਾਂ ਵੀਹ ਹਜ਼ਾਰ ਦਾ ਇਕੱਠ ਲੈ ਕੇ ਜਾਣਾ ਦਿੱਲੀ, ਉਹ ਦਿੱਲੀ ਦੀਆਂ ਚੀਕਾਂ ਮਰਾਉਣੀਆਂ। ਇੰਦਰਾ ਗਾਂਧੀ ਲੰਮਾ ਟਾਈਮ ਰਾਜ ਕਰ ਸਕਦੀ ਸੀ, ਮੋਦੀ ਸਾਰੀ ਉਮਰ ਪ੍ਰਧਾਨ ਮੰਤਰੀ ਰਹਿ ਸਕਦਾ ਸੀ ਜੇ ਪੰਜਾਬ ਨੂੰ ਨਾ ਛੇੜਦਾ, ਜੇ ਪੰਜਾਬ ਨੂੰ ਨਾ ਛੇੜਦਾ। ਸ਼ੇਰ ਸੁੱਤਾ, ਉਹਦੀ ਪੂਛ ਤੇ ਟੱਕੇ ਮਾਰੀ ਜਾਵਾਂਗੇ, ਟੱਕੇ ਮਾਰੀ ਜਾਵਾਂਗੇ, ਉਹ ਕਿਤੇ ਤਾਂ ਪਿੱਛੇ ਮੁੜ ਕੇ ਦੇਖੂ ਹੀ ਦੇਖੂਗਾ। ਅੱਜ ਲੱਖੇ ਸਿਧਾਣੇ ਨੂੰ ਕੁਝ ਹੁੰਦਾ ਤੇ ਪੰਜਾਬੀਆਂ ਤੇ ਕਲੰਕ ਲੱਗ ਜਾਣਾ। ਉਹ ਚੁੱਲ੍ਹਾਂ 'ਚ ਤੇ ਸੜਕਾਂ 'ਚ ਬਹੁਤ ਫਰਕ ਹੁੰਦਾ। ਮੇਰੇ ਵਰਗੇ ਸਰਟੀਫਿਕੇਟ ਝੱਟ ਦੇਣੇ ਦੇ ਦਿੰਦੇ ਆ ਵੀ ਫਲਾਨਾ ਗੱਦਾਰ ਹੈ, ਪਰ ਉਹਨਾਂ ਨਾਲ ਬਾਅਦ 'ਚ ਨਿਬੜਾਂਗੇ। ਇਦਾਂ ਦੀ ਗੱਲ ਨਹੀਂ ਕਰਨੀ ਵੀ ਆਪਣਾ ਸੰਘਰਸ਼ ਪਿੱਛੇ ਪੈ ਜੇ। ਦਿਲੋਂ ਦੁਆਵਾਂ ਮਹਾਰਾਜ ਵਾਲੇ ਜੋ ਕਰਤਾ, ਇਹ ਇੱਕ ਮਿਸਾਲ ਬਣ ਗਈ ਹੈ। ਜੋ ਆਵੇਂ ਗੱਲ ਕਰਦਾ ਸੀ ਵੀ ਜਿੰਨੇ ਪ੍ਰਬੰਧ ਕੀਤੇ ਉਹ ਫਿੱਕੇ ਪੈ ਗਏ ਆ, ਕਿਉਂਕਿ ਲੰਗਰ ਚੱਲਦੇ ਆ, ਉਹ ਵੀ ਫਿੱਕੇ ਪੈ ਗਏ, ਪਰ ਗੁਰੂ ਦੀ ਵੱਡੀ ਮਿਹਰ ਹੈ। ਹੁਣ ਮੈਂ ਇਹੀ ਬੇਨਤੀ ਕਰਦਾ ਵੀ ਦਿੱਲੀ ਜਾਣਾ ਜ਼ਰੂਰ ਆ, ਜਿਵੇਂ ਜਿਵੇਂ ਸਾਡੇ ਭਰਾ ਆਗਿਆ ਦੇਣਗੇ, ਕਿਉਂਕਿ ਪੰਜਾਬ ਦੇ ਵਿੱਚ ਯੂਥ ਨੂੰ ਅੱਗੇ ਆਉਣਾ ਪੈਣਾ। ਕਈ ਕਹਿੰਦੇ ਆ ਦਿੱਲੀ ਦੇ ਵਿੱਚ ਲਾਲ ਕਿਲੇ ਚ ਉਹ ਕਰਤਾ, ਉਹ ਕਰਤਾ। ਇਹ ਮੈਂ ਨਹੀਂ ਕਹਿੰਦਾ, ਮੈਂ ਮੈਂ ਕਿਸੇ ਦੀ ਮਿਸਾਲ ਨਹੀਂ ਦਿੰਦਾ, ਮੈਂ ਆਪਣੀ ਮਿਸਾਲ ਦਿੰਦਾ। ਦੋ ਮਹੀਨੇ ਹੋ ਗਏ ਆ, ਜਿੱਥੇ ਟਿੱਕਰੀ ਬਾਰਡਰ ਪੰਦਰਾਂ ਕਿਲੋਮੀਟਰ ਪਿੱਛੇ ਰਹਿ ਕੇ ਲੰਗਰ ਜਾਂਦੇ ਸੀ, ਲੰਗਰ ਖਾ ਕੇ ਮੁੜ ਆਉਂਦੇ ਸੀ। ਕੀ ਗੱਲ, ਇਹ ਸਾਡਾ ਅੰਦੋਲਨ ਹੈ? ਜੇ ਦਿੱਲੀ ਦੇ ਵਿੱਚ ਇੱਕ ਦੋ ਵਾਰੀ ਚਲੇ ਗਏ ਭਰਾਵਾਂ ਨੂੰ ਮਿਲਣ, ਉਹਨਾਂ ਨੇ ਸਾਨੂੰ ਕੀ ਕਹਿਣਾ? ਤੁਸੀਂ ਹਾਲੇ ਤੱਕ ਵਾਪਸ ਗਏ ਹੀ ਨਹੀਂ। ਯਾਰ ਇੱਕ ਸੌ ਛੱਬੀ ਸੜਕਾਂ ਦਿੱਲੀ ਨੂੰ ਜੋੜਦੀਆਂ ਤੇ ਰੋਡ ਜਾਮ ਕਿੰਨੇ ਕੀਤੇ ਆ? ਤਿੰਨ। ਆਏ ਕਾਨੂੰਨ ਵਾਪਸ ਨਹੀਂ ਹੋਣੇ, ਇਹ ਗੱਲਾਂ ਦੇ ਕੜਾਹ ਬਣਾਇਆ ਕੁਝ ਨਹੀਂ ਹੋਣਾ, ਕਿਉਂਕਿ ਜਿਹੜੇ ਲੀਡਰਾਂ ਨੂੰ ਉਹਨਾਂ ਤੇ ਵਿਸ਼ਵਾਸ ਕਰੋ, ਕਿਉਂਕਿ ਹੁਣ ਤਾਂ ਕਹਿੰਦੇ ਲੀਡਰ ਅਸੀਂ ਆਏ।
ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਸੱਟ ਲੱਗਣ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਇਹ ਸਾਨੂੰ ਆਪ ਉੱਠਣਾ ਪੈਣਾ ਆਪ। ਜਿਹੜੇ ਲੀਡਰ ਹੁਣ ਗੱਲਾਂ ਕਰਦੇ ਆ, ਇਹ ਸਾਨੂੰ ਆਪ ਅੱਗੇ ਆਉਣਾ ਪੈਣਾ। ਨਾਲੇ ਜਿਹੜਾ ਚੋਰੀ ਹੋਣ ਤੋਂ ਬਾਅਦ ਚ ਭੌਂਕੇ ਨਾ, ਉਹ ਕੁੱਤਾ ਨਹੀਂ, ਉਹ ਕੀ ਹੁੰਦਾ? ਉਹ ਬਾਈ ਉਹ ਕਤੀੜ ਹੁੰਦਾ ਜਿਹੜਾ ਚੋਰੀ ਹੋਣ ਤੋਂ ਬਾਅਦ ਚ ਭੌਂਕੇ। ਇਹਨਾਂ ਲੀਡਰਾਂ ਤੇ ਕੋਈ ਵਿਸ਼ਵਾਸ ਨਹੀਂ। ਲੱਖਾ ਸਿਧਾਣਾ, ਦੀਪ ਸਿੱਧੂ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹਿਣਗੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।